ਐਡੀ ਆ ਨਾ ਮੰਮੀ ਉਦਾਂ ਇੰਨਾ ਬੋਲਦੀ, ਇੰਨਾ ਬੋਲਦੀ, ਮੈਨੂੰ ਤਾਂ ਜਾਪਦਾ ਵੀ ਬਦਾਮ ਸਾਰੇ ਇਹੀ ਭੇਂ ਭੇਂ ਕੇ ਖਾਈ ਜਾਂਦੀ। ਉਦਾਂ ਆਂਦੀ ਆ, ਮੇਰੇ ਲਈ ਨਹੀਂ ਕੁੱਖ ਲਿਆਇਆ, ਮੇਰੇ ਲਈ ਨਹੀਂ ਕੁੱਖ ਲਿਆਇਆ। ਬਦਾਮ ਦੀਆਂ ਗਿਰੀਆਂ, ਪਤਾ ਨਹੀਂ ਹੋਰ ਕੀ ਕੀ ਲਿਆਇਆ। ਮੈਂ ਤਾਂ ਵੇਖਿਆ ਵੀ ਨਹੀਂ, ਮੈਨੂੰ ਤਾਂ ਵੇਖਣਾ ਵੀ ਨਹੀਂ ਨਸੀਬ ਹੋਇਆ। ਚੁੱਕ ਕੇ ਤੇ ਆਪਣੀ ਅਲਮਾਰੀ 'ਚ ਵਾੜ ਲਈਆਂ। ਇਹੋ ਹੀ ਵੀ ਕਿਤੇ ਅਮਨ ਨਾ ਵੇਖ ਲੇ, ਖਾ ਲੇ। ਮੈਨੂੰ ਤਾਂ ਕੁਛ ਜੁੜਦਾ ਹੀ ਨਹੀਂ ਇਹਨਾਂ ਦੇ ਘਰ। ਮੈਨੂੰ ਨਹੀਂ ਪਤਾ ਐਡੇ ਖੋਤਿਆਂ ਦੇ ਘਰ ਆ ਜਾਣਾ, ਡੰਗਰ ਅੰਤਰੇ ਕੇ ਥਾਂ ਤੇ। ਇਹਨੂੰ ਵੀ ਨਹੀਂ ਅੱਗ ਲੱਗਦੀ, ਸੱਸ ਨੂੰ ਤੇ ਬਿਨਾਂ ਬਾਲਣ ਨੂੰ ਅੱਗ ਲੱਗੀ ਰਹਿੰਦੀ। ਇਹ ਵੀ ਨਹੀਂ ਚੱਲਦਾ ਮੇਰੇ ਕੋ, ਪਤਾ ਨਹੀਂ ਕੀ ਚਲਾਉਂਦੀ ਰਹੀ ਆ ਮਾਤਾ ਵੀ, ਡੰਡ ਲਾ ਲਾ ਕੇ ਚੁੱਲ੍ਹਿਆਂ ਦੀ ਰੱਖਤੀ ਆ। ਹਾਂ ਜਾਵੇ ਭਰਾਵਾ, ਲੱਗਦਾ ਉਹਦੇ ਹੱਥਾਂ ਤੇ ਲੱਗ ਗਿਆ। ਇੰਨੀ ਜ਼ਿੰਦਗੀ ਖਰਾਬ ਕੀਤੀ ਹੈ ਨਾ ਇਹਨਾਂ ਨੇ ਮੇਰੀ ਤੇ। ਮੈਂ ਤਾਂ ਐਵੇਂ ਪਿੰਡ ਥਾਂ ਵਿਆਹ ਕਰਾ ਕੇ ਫਸ ਹੀ ਗਈ ਆ। ਆਂਦੇ ਪਿੰਡ ਵਾਲੇ ਬੜੇ ਵਧੀਆ ਹੁੰਦੇ ਆ, ਦਿਲ ਬੜੇ ਚੰਗੇ ਇਹਨਾਂ ਦੇ, ਦਿਲ ਖੋਟੇ ਸਿਰੇ ਦੇ। ਇੱਕ ਡੰਗਰਾਂ ਦੇ ਪੱਲੇ ਪੈ, ਇੱਕ ਜਿਹਨਾਂ ਲਾਵਾਂ ਲੈ ਕੇ ਆਈ ਆ, ਉਹ ਉਹਦਾ ਵੀ ਸਿਰਾ ਐ ਡਰਦਾ ਜਿੱਦਾਂ ਨਾ ਕਾਂ ਗਲੇਲ ਤੋਂ ਡਰਦਾ ਹੁੰਦਾ। ਮਾਂ ਦੇਖ ਜਾਂਦੀ ਉਸ ਵੇਲੇ ਗਿਣ ਗਿਣ ਮੁਣ ਮੁਣ ਕਰਦਾ ਰਹਿੰਦਾ। ਉਹ ਮੀਨਾ ਮੀਨਾ ਮੀਨਾ, ਉਹਨੂੰ ਇੱਕੋ ਗੱਲ ਆਉਂਦੀ, ਮੀਨਾ ਤੇ ਤੂੰ ਹੀ ਜੰਮਿਆ ਮੀਣੀ ਨੇ, ਆਪ ਵੀ ਮੀਣੀ ਤੇ ਮੁੰਡਾ ਵੀ ਗੜੀ ਮੀਨਾ। ਉਧਰੋਂ ਉਹ ਭੱਬਰ ਜੀ ਆ ਗਈ ਆ ਨਨਾਣ ਵੱਡੀ, ਤੇ ਤੂੰ ਘਰੇ ਬਹਿ, ਇੰਨੀ ਗਰਮੀ ਆ, ਆਪੇ ਮਿਲ ਜਾਣਗੇ ਆਣ ਕੇ, ਅਸੀਂ ਮਿਲ ਆਉਂਦੇ ਘੜੀ। ਵੇਖੀ ਹੁਣ ਡਿਮਾਂਡਾਂ ਰੱਖਦੀ ਕਿੱਦਾਂ ਗਾੜੀ, ਮੈਨੂੰ ਆਹ ਲੈ ਕੇ ਦਿਓ, ਮੈਨੂੰ ਆਹ ਲੈ ਕੇ ਦਿਓ। ਐਡੀ ਏ। ਹੁਣ ਪਤਾ ਨਹੀਂ ਉਹਨਾਂ ਚਾਹ ਫੂਕਣੀ ਪੀਣੀ ਨਿਆਣਿਆਂ ਨੇ ਕਿ ਦੁੱਧ ਪੀਣਾ। ਮਾਤਾ ਨੂੰ ਆਵਾਜ਼ ਨਾ ਮਾਰ ਕੇ ਪੁੱਛਾਂ ਭਲਾ। ਮੰਮੀ, ਮੰਮੀ ਜੀ, ਆਵਾਜ਼ ਕਿੱਥੇ ਸੁਣਨੀ ਨੂੰ? ਉਦਾਂ ਭਾਵੇਂ ਇਹਨੂੰ ਗੱਲਾਂ ਕਰਦੀਆਂ ਮੇਰੀ ਸੁਣੇ, ਗੁਣ ਗੁਣ ਵੀ ਸੁਣਦੀ ਆ। ਹੁਣ ਮੈਂ ਭੌਂਕਣ ਡਈ ਕਿਤੇ। ਮੰਮੀ ਜੀ ਹੈ ਸੁਣਦੀ? ਏਸੀ ਚੋਂ ਬਾਹਰ ਕਿਤੇ ਨਿਕਲ ਆਉਣ ਕਿਤੇ ਫੇਰ ਵਾ ਨਾ। ਆ ਗਈ ਆ ਹੁਣ ਕੰਮ ਕਰਨ ਨੂੰ ਨੌਕਰਾਣੀ ਇਹਨਾਂ ਦੇ ਘਰ। ਮੰਮੀ ਜੀ।
ਹਾਂ, ਕੰਮ ਕੀ ਦੱਸਤਾ ਵਾ, ਨਾਲ ਹੀ ਬਾਂਗਾਂ ਦੇਈ ਜਾਂਦੀ ਆ।
ਹਮ, ਸੰਗ ਸੱਕ ਗਿਆ। ਮੈਂ ਪੁੱਛਣ ਨਹੀਂ ਬੱਚਿਆਂ ਲਈ ਦੁੱਧ,
ਸਾਰੇ ਟੱਬਰ ਨੇ ਹੀ ਕੰਮ ਕਰਨਾ ਵਾ।
ਸਾਰੇ ਟੱਬਰ ਨੇ ਮੈਂ ਪੁੱਛਣੀ ਬੱਚਿਆਂ ਨੂੰ ਦੁੱਧ ਦੇਣਾ ਵਾ, ਕਿੱਦਾਂ ਕਰਨੀ, ਚਾਹ ਹੀ ਪਿਆ ਦੇਣੀ ਆ।
ਤੇ ਪਹਿਲਾਂ ਉਹਨਾਂ ਦਾ ਦੁੱਧ ਗਰਮ ਕਰਨਾ ਦੋ ਗਲਾਸੀਆਂ। ਨਿਆਣਿਆਂ ਤੈਨੂੰ ਪਤਾ ਦੁੱਧ ਪੀਣਾ, ਦੁੱਧ ਤੋਂ ਬਿਨਾਂ।
ਮੇਰੀ ਗੱਲ ਸੁਣੋ, ਤੁਸੀਂ ਰਮਨ ਨੂੰ ਕਹੋ ਜਿੱਦਾਂ ਪੀਂਦੇ ਬੱਚੇ ਦੁੱਧ ਉਹ ਗਰਮ ਕਰ ਲੈਣ ਵਿੱਚ।
ਕਿਉਂ ਰਮਨ ਕਿਉਂ ਕਰੇ? ਤੂੰ ਕਰ, ਤੈਨੂੰ ਪਤਾ ਵਾ ਸਾਰਾ। ਤੂੰ ਹੁਣ ਗਾਂਹ ਗਾਂਹ ਆਪਣੇ ਨਿਆਣੇ ਨੀ ਕੱਲ ਨੂੰ ਦੁੱਧ ਤੱਤੇ ਕਰਦੇ ਤੇ ਗਾਂਹ ਜੰਮਣੇ ਹੀ ਆ, ਗਾਂਹ ਜੰਮੇਗੀ ਫੇਰ ਦੁੱਧ ਤੂੰ ਦਿਆ ਕਰੇਂਗੀ ਕਿ ਰਮਨ ਆ ਕੇ ਤੇਰੇ ਨਿਆਣਿਆਂ ਨੂੰ ਦਿਆ ਕਰੂਗੀ?
ਮੈਂ ਦਸ ਜੰਮ ਕੇ ਆਈ ਆ ਮਗਰ, ਮੈਨੂੰ ਪਤਾ ਮੰਮੀ ਆਪੇ ਜਾਚ ਆ ਜਾਂਦੀ ਆ।
ਫਿਰ ਸਿੱਖ ਨਾ ਹੁਣੇ ਹੀ।
ਆਹੋ ਜਿਹੜੀ ਹਾਂ ਹਾਂ ਸਿੱਖਣਗੀਆਂ, ਆਹੋ ਡਿੱਗਣੀਆਂ ਨਹੀਂ ਆ।
ਜਾਚਾਂ ਸਿੱਖੋਗੇ ਤੇ ਆਉਣਗੀਆਂ। ਜਾਚਾਂ ਉੱਤੋਂ ਨਹੀਂ ਡਿੱਗਣੀਆਂ ਵੀ ਤੁਹਾਨੂੰ ਉੱਤੋਂ ਆਣੀਆਂ, ਪਿੱਛੋਂ ਨਹੀਂ ਜਾਚਾਂ ਆਉਂਦੀਆਂ ਹੁੰਦੀਆਂ। ਆ ਬੋਲਣ ਦੀ ਤੇ ਸਿੱਖ ਕੇ ਆਈ ਨਾ ਪਿੱਛੋਂ, ਮੈਨੂੰ ਪਿੱਛੇ ਤੱਕ ਦੱਸਦੀ ਆ।
ਜੇ ਮੰਮੀ ਮੈਨੂੰ ਬੋਲਣ ਦੀ ਜਾਚ ਪਿੱਛੋਂ ਸਿੱਖ ਕੇ ਆਈ ਆ ਤੇ ਫਿਰ ਮੈਂ ਸਾਰੀਆਂ ਜਾਚਾਂ ਆਪੇ ਸਿੱਖ ਲੂੰਗੀ, ਹਨਾ?
ਤੇ ਫਿਰ ਸਿੱਖੀਆਂ ਹੀ ਆ ਆਵੇ ਸਭ ਕੁਝ। ਚਾਹ ਆਖਿਆ ਘੁੱਟ ਮੁੰਡਾ ਮੰਗਣ ਡਿਆ ਈ ਓ।
ਜਿਹੜੀ ਕੋਈ ਮਾ
ਹੁਣ ਲੜ ਲੜ ਉਹਨੂੰ ਸੁਣਾਉਂਗੀ ਵੀ ਮੈਂ ਚਾਹ ਏਦਾਂ ਬਣਾਉਣੀ ਆ ਰੋ ਰੋ ਕੇ।
ਮੈਂ ਤੇ ਉਹਨੂੰ ਅੱਗੇ ਆਨੀ ਹਾਂ ਵੀ ਕੰਮ ਨਹੀਂ ਉਹ ਇਹ ਕਰਦੀ।
ਮੰਮੀ ਕੰਮ ਕਰਦੀ ਆ ਮੈਂ ਸਾਰਾ।
ਉਹ ਆਂਦਾ ਹੁੰਦਾ ਸੀ ਨਹੀਂ ਮੈਂ ਆਪੇ ਵੇਖੂੰਗਾ ਆਣ ਕੇ, ਫੇਰ ਵੇਖੂੰਗਾ ਮੈਂ।
ਹਾਂ ਹਮ, ਤੁਸੀਂ ਬੜੇ ਰੰਗ ਲਾਉਂਦੇ ਸੀ ਫਿਰ। ਹਾਂ, ਜਦੋਂ ਮਰਜ਼ੀ ਵੇਖ ਲਓ ਬੋਲਣਾ ਮੰਮੀ ਤੁਸੀਂ ਸ਼ੁਰੂ ਕਰ। ਮੈਂ ਇੱਕ ਗੱਲ ਇੱਕ ਏਦਾਂ ਪੁੱਛੀ ਕਿ ਬੱਚਿਆਂ ਦੀ ਆਪੇ ਮਾਂ ਨੂੰ ਪਤਾ ਹੁੰਦਾ ਕਿੰਨੀ ਕੀ ਪਾਉਣਾ ਕੀ ਨਹੀਂ, ਉਸ ਹਿਸਾਬ ਨਾਲ ਦੁੱਧ ਪੀਂਦੇ ਬੱਚੇ।
ਹੈਂ ਹੈਂ ਤੇ ਤੂੰ ਕੀ ਕਰਨ ਆਈ ਆ?
ਆਹੋ, ਮੈਂ ਕੀ ਕਰਨਾ ਉਹਨਾਂ, ਮੈਂ ਤਾਂ ਚਾਹ ਡਫਾਉਣ ਆਈ ਹਾਂ ਇਹਨਾਂ।
ਤੈਨੂੰ ਕੰਮ ਕਰਨ ਲਈ ਲਿਆਂਦਾ ਕਿ ਤੈਨੂੰ ਪਾਉਣ ਲਈ ਲਿਆਂਦਾ?
ਅੱਛਾ, ਇੰਨੀ ਬਰਾਤ ਲੈ ਕੇ ਇੱਜੜ ਗਏ ਸੀ ਉਦੋਂ ਨੌਕਰਾਂ।
ਬਰਾਤਾਂ ਲੈ ਕੇ ਜਾਈਦਾ ਤੇ ਫੇਰ ਹੀ ਲਿਆਈਦਾ ਵਾ।
ਅੱਛਾ, ਮੈਨੂੰ ਪਤਾ ਇਹ ਆ ਵੀ ਬਰਾਤਾਂ ਲੈ ਕੇ ਜਦੋਂ ਲੋਕੀ ਜਾਂਦੇ ਨੌਕਰਾਣੀਆਂ ਲੈ ਕੇ ਆਉਂਦੇ, ਨੌਕਰਾਣੀਆਂ ਨੂੰ ਏਡੀ ਭਾਅ ਦੇਣ ਦੀ ਕੀ ਲੋੜ ਆ, ਕੰਨੋਂ ਫੜ ਕੇ ਲੈ ਆਇਓ।
ਤੂੰ ਕੱਲ ਨੂੰ ਜੰਮੇਗੀ ਨਾ ਜਵਾਕ ਤੇ ਤੂੰ ਨਾ ਬਰਾਤ ਲੈ ਕੇ ਜਾਵੀਂ।
ਆਹੋ, ਮੈਂ ਨੀ ਏਦਾਂ ਕਰਦੀ, ਜਿੰਨਾ ਜਿੰਨਾ ਵਰਤੀਆਂ ਨਾ ਏਦਾਂ ਉਹ ਨੀ ਗਾੜੀ ਕਰਦੀਆਂ ਹੁੰਦੀਆਂ।
ਆਹੋ, ਤੂੰ ਭਲਾ ਉਦਾਂ ਹੀ ਵਿਆਹ ਲਈ ਵੱਡੀ ਤੂੰ।
ਮੈਂ ਨੀ ਕਰਦੀ ਆਪਣੇ ਬੱਚਿਆਂ ਨਾਲ ਗਾਂ।
ਹਾਂ ਹਾਂ, ਤੂੰ ਤੇ ਮੇਰੇ ਭੈਣਾ ਮੇਰਾ ਵੇਖੋ ਜੀਣਾ ਹਰਾਮ ਕੀਤਾ ਇਹਨੇ। ਮੈਂ ਤੈਨੂੰ ਕਹਿ ਕੀ ਦਿੱਤਾ? ਮੈਂ ਤੇ ਤੈਨੂੰ ਚਾਹ ਦਾ ਹੀ ਕਿਹਾ ਨਿਆਣਿਆਂ ਨੂੰ ਦੁੱਧ ਬਣਾ ਦੇ।
ਮੈਨੂੰ ਦੁੱਧ ਨਹੀਂ ਜਾਚ, ਮੈਂ ਕਹੀ ਜਾਨੀ ਮੈਂ ਚਾਹ ਬਣਾਉਣ ਲੱਗੀ ਆ। ਲਾਚੀਆਂ
ਦੁੱਧ ਨੂੰ ਇੱਥੇ ਮੰਦ ਫੜਨੇ, ਦੋ ਗਲਾਸੀਆਂ ਦੁੱਧ ਪਾ ਦੇ ਉਹਨਾਂ ਦੇ ਵਿੱਚ, ਲਾਚੀਆਂ ਪਾ ਦੇ, ਮਸਾਲਾ ਚਾਹ ਵਾਲਾ ਪਾ ਦੇ ਮਾਸਾ ਕੁ, ਤੇ ਖੰਡ ਪਾ ਦੇ ਭੋਰਾ, ਤੇ ਦੁੱਧ ਬਣ ਗਿਆ ਉਹਨਾਂ ਦਾ। ਮਗਰੋਂ ਉਸੇ ਚ ਦੁੱਧ
ਮਸਾਲਾ ਕੌਣ ਪਾਉਂਦਾ ਚਾਹ 'ਚ? ਤੇ ਮੈਂ ਮੰਨ ਲਿਆ ਪਾਉਂਦਾ ਵਾ ਮਸਾਲਾ ਚਾਹ ਵਾਲਾ, ਖਾਂ ਉਹ ਦੁੱਧ 'ਚ ਕੌਣ ਪਾਉਂਦਾ?
ਤੇ ਉਹ ਮਸਾਲੇ ਦੇ ਵਿੱਚ ਆਪਾਂ ਦੂਜੇ ਸਬਜ਼ੇ ਨਹੀਂ ਪਾਏ, ਲਾਚੀਆਂ ਲੂਚੀਆਂ ਹੀ ਪੀਆਂ ਵਾ।
ਮੰਮੀ ਮੇਰੀ ਗੱਲ ਸੁਣ, ਤੁਸੀਂ ਹੁਣ ਮੇਰੀ ਗੱਲ ਸੁਣੋ, ਚਲੋ ਗੁੱਸਾ ਨਾ ਕਰਿਓ ਤੁਸੀਂ, ਤੁਸੀਂ ਆ ਪਿੰਡ ਦੇ, ਤੁਹਾਨੂੰ ਪਤਾ ਹੋਊਗਾ ਕਿੱਦਾਂ ਬੱਚੇ ਸਾਡੇ ਤੇ ਜਿਹੜੇ ਬੱਚੇ ਸ਼ਹਿਰ ਦੇ ਆ ਨਾ, ਦੁੱਧ ਗਰਮ ਕਰੀਦਾ, ਬੋਰਨਵੀਟਾ ਜਾਂ ਕੋਈ ਵੀ ਪਾ ਕੇ ਦੇ ਦਈਦਾ ਵਾ। ਹੁਣ ਤੁਸੀਂ ਪਿੰਡ ਦੇ, ਤੁਸੀਂ ਨਿਆਣਿਆਂ ਨੂੰ ਨਾ ਦੁੱਧ ਗਰਮ ਕਰੀਦਾ, ਬੋਰਨਵੀਟਾ ਜਾਂ ਕੋਈ ਹਾਰਲਿਕਸ ਜਾਂ ਕੁਛ ਪਾ ਕੇ ਦੇ ਦਈਦਾ ਬੱਚੇ ਨੂੰ ਘੋਲ ਕੇ।
ਸਾਡੇ ਸ਼ਹਿਰ ਸਾਰੇ ਸੜ ਗਏ ਤੁਹਾਡੇ ਬੋਰਨਵੀਟੇ। ਆਵੇ ਬੋਰਨਵੀਟਾ ਵੇਖਣ ਡਈ ਮੈਂ ਅਸਰ ਬੋਰਨਵੀਟੇ ਦਾ। ਤੇਰੀ ਮਾਂ ਨੇ ਤੈਨੂੰ ਬੋਰਨਵੀਟੇ ਪਿਆ ਪਿਆ ਹੀ ਅੱਜ ਬਾਣ ਐਡੀ ਗਿੱਠ ਲੰਮੀ ਕਰਤੀ ਆ।
ਤਾਈਓ ਮੰਮੀ ਤੁਹਾਡੇ ਮਸਾਲਿਆਂ ਦਾ ਵੀ ਫਿਰ ਮੈਂ ਅਸਰ ਵੇਖ ਲਿਆ।
ਰਹਿਣਾ ਖਲੋਣਾ ਨਹੀਂ ਦਿਖਾਇਆ ਕਿਤੇ
ਚੌਦਾਂ ਨੰਬਰ ਦੀ ਚੱਪਲ ਤੁਹਾਡੀ ਕੁੜੀ ਨੂੰ ਆਉਂਦੀ, ਤੁਹਾਡੇ ਮੁੰਡੇ ਨੂੰ ਆਉਂਦੀ ਦਸ ਬਾਰਾਂ ਨੰਬਰ ਦੀ ਚੱਪਲ।
ਤੇ ਨਿਆਣੇ ਖਵਾਏ ਪਿਆਏ ਜਵਾਨ ਕਿਤੇ। ਅਸੀਂ ਮਾਸਾ ਮਾਸਾ ਇਹ ਥੋੜੀ ਕਾਲੀ ਚਾਹ ਬਣਾ ਕੇ ਇਹਦੇ ਵਿੱਚ ਬੋਰਨਵੀਟਾ ਧੱਸ ਦੋ। ਨਿਆਣਿਆਂ ਨੇ ਦੁੱਧ ਪੀਤੇ ਆ
ਮੰਮੀ ਚਾਹ ਦੇ ਵਿੱਚ ਕੌਣ ਬੋਰਨਵੀਟਾ ਪਾਉਂਦਾ, ਪਹਿਲਾਂ ਮੈਨੂੰ ਤੁਸੀਂ ਦੱਸੋ। ਹਾਂ, ਮੈਂ ਦੁੱਧ ਦੀ ਗੱਲ ਕਰਦੀ ਆ।
ਤੇ ਚਾਹਾਂ ਚ ਪੀਂਦੇ ਸ਼ਹਿਰੀ ਦੁੱਧ ਚ ਤੁਹਾਡੇ ਉੱਥੇ ਬੂਰੀਆਂ ਵੱਜੀਆਂ ਜਿਹੜੀਆਂ ਸੜਿਆ ਦੁੱਧ ਲੈਂਦੇ ਦੋਧੀ ਕੋਲੋਂ।
ਚਲੋ ਠੀਕ ਹੈ ਮੰਮੀ, ਮੈਂ ਬਣਾ ਦੇਣੀ, ਤੁਸੀਂ ਜਾਓ। ਮੈਨੂੰ ਜਿੱਦਾਂ ਦਾ ਬਣਾਉਣਾ ਆਊਗਾ ਨਾ ਮੈਂ ਉਦਾਂ ਦਾ ਬਣਾ ਦੂੰਗੀ, ਤੁਸੀਂ ਜਾਓ। ਆਹ ਪੈਰ ਕਿੱਥੇ ਆ?
ਨਵੀਂ ਨਵੀਂ ਆਈ ਹਾਂ ਤੇ ਚੇਤਾ ਨਾ ਚਾਹ ਨਹੀਂ ਤੈਨੂੰ ਸਵਾਦ ਲੱਗਦੀ ਹੁੰਦੀ ਸਾਡੀ ਸੰਘਣੇ ਦੁੱਧ ਦੀ। ਹੁਣ ਗਿੱਝ ਗਈ ਆ ਤੂੰ ਪੀਣ ਕੜੀ ਵਰਗੀ ਚਾਹ।
ਓ ਹੋ ਹੋ ਹੋ, ਕੜੀ ਤੇ ਮੈਂ ਕਦੀ ਖਾਂਦੀ ਨਹੀਂ ਨਾ, ਅਸੀਂ ਤੇ ਕਦੀ ਕੋਈ ਖਾਧਾ ਹੀ ਨਹੀਂ ਮੰਮੀ, ਅਸੀਂ ਸ਼ਹਿਰ 'ਚ ਕਦੀ ਕੋਈ ਵੇਖਿਆ ਹੀ ਨਹੀਂ।
ਪਤਲੀ ਪਾਣੀ ਚਾਹ ਪੀਂਦੇ ਹੁੰਦੇ ਸੀ ਅੰਤਰੇ ਕਿਤੇ ਪੰਗਲ ਪਾਣੀ। ਹੁਣ ਘੁੱਟ ਚਾਹ ਵੀ ਦਵੇਂਗੀ ਬਹੁਤੀ ਗਾਲੜੋ
ਚਲੋ ਜਾਓ, ਮਿਲ ਜਾਂਦੀ, ਜਾਓ। ਇਹਨਾਂ ਤੇ ਪਾਣੀ ਨਹੀਂ ਰਿੱਝਣ ਡਿਆ ਜਿੱਦਾਂ ਤੁਸੀਂ ਰਿੱਝੀ ਜਾਂਦੇ ਜੇ ਖਲੋਤੇ ਗਰਮੀ 'ਚ।
ਬਾਂਗਾ ਤੂੰ ਮੈਨੂੰ ਐ ਮਾਰਨ ਡਈ ਸੀ। ਹੁਣ ਮੈਂ ਦੁੱਧ ਕੱਢ ਕੇ ਫੜਾ ਦਿੰਨੀ ਤੈਨੂੰ, ਓਨਾ ਹੀ ਦੁੱਧ ਪਾਵੀਂ ਹੁਣ ਚਾਹ ਚ, ਡੋਲ ਨਾ ਦਈ ਅੱਧਿਓਂ ਜ਼ਿਆਦਾ।
ਚੰਗਾ ਚੰਗਾ, ਕਦੀ ਬੱਚਿਆਂ ਨੂੰ ਦੁੱਧ ਦੇ ਦੋ ਦੋ ਗਲਾਸ ਤੇ ਉਦਾਂ ਸੰਘਣੀਆਂ ਚਾਵਾਂ ਪਿਆਉਣੇ ਅਸੀਂ।
ਕੰਮ ਕੀ ਦੱਸ ਦੋ ਬਸ ਉੱਥੇ ਹੀ ਕਰਦੀ ਆ ਨਾ ਮੈਂ ਉਹਦੇ ਨਾਲ ਗੱਲ ਭਲਾ ਵੀ ਇਹਨੂੰ ਕੀ ਖਵਾ ਕੇ ਲੈ ਆਇਆ ਵਾਂ ਉੱਥੋਂ ਹੁਣ ਪੇਕਿਆਂ ਤੋਂ।
ਨਾ ਕੋੜ ਤੁੰਮਿਆਂ ਦਾ ਤੇਲ ਚਾਰ ਬਣਾਇਆ ਸੀ ਮੰਮੀ ਨੇ ਕੋੜ ਤੁੰਮਿਆਂ ਦਾ, ਉਹ ਖਾ ਲਿਆ ਮੰਮੀ।
ਉਹ ਤੇ ਮੈਨੂੰ ਲੱਗਦਾ ਤੂੰ ਬਚਪਨ ਤੋਂ ਹੀ ਖਾਂਦੀ ਰਹੀ ਆ।
ਚੱਲ ਕੋਈ ਨਹੀਂ, ਖਾਧਾ ਨਾ ਫਿਰ, ਜਾਓ ਫਿਰ।
ਹੋਰ ਤੂੰ ਮੈਂ ਤੇ ਚਾਰ ਹੀ ਖਾਣ ਗਿੱਜੇ ਜੋ ਅਸੀਂ ਨੀ ਨਾ ਖਾਂਦੇ ਫਿਰ ਉਹੋ ਜੇ।
ਤਾਈਆਂ ਭੂੰਡ ਹੀ ਲੜਦੇ ਫਿਰ ਇੱਥੇ ਬਾਹਰ, ਬਥੇਰੇ ਖੱਖਰਾਂ ਲਾਈਆਂ ਜੇ ਤੁਸੀਂ, ਮੈਂ ਹੀ ਕਰਨੀ ਸਫਾਈ।
ਹਾਂ, ਤੇਰੇ ਤੇ ਲੜਿਆ ਨਹੀਂ ਅਜੇ ਤੱਕ ਆਈ ਦੇ, ਸਾਨੂੰ ਭਲਾ ਭੂੰਡ ਲੜ ਗਏ, ਸਾਨੂੰ ਤੇ ਖਾ ਗਏ ਭੂੰਡ ਹੋ ਕੇ।
ਤੂੰ ਤੇ ਲੜਦੀ ਆ ਨਾ। ਹਾਂ
ਅਸੀਂ ਜੀਂਦੇ ਥੋੜੀ ਤੁਰੇ ਫਿਰਨੇ, ਭੂੰਡ ਹੀ ਖਾਈ ਜਾਂਦੇ ਸਾਨੂੰ। ਕਮਲੇ ਹੀ ਸਮਝ ਛੱਡਿਆ ਹੀ ਇਹਨੇ ਸਾਨੂੰ।
ਨਾ ਬਹੁਤੀ ਬਾਬਾ ਲੜਾਕੀ ਸੱਸ ਮੇਰੇ ਪੱਲੇ ਪੈ ਗਈ, ਮੈਨੂੰ ਤਾਂ ਐਂ ਲੱਗਣ ਡਿਆ ਮੈਂ ਪੇਕਿਆਂ ਤੋਂ ਸਹੁਰੇ ਨਹੀਂ ਆਈ, ਮੈਨੂੰ ਐ ਲੱਗਦਾ ਜਿਹੜਾ ਕਾਰਗਲ ਦੀ ਲੜਾਈ 'ਚ ਆ ਗਈ ਆ। ਇਹਨੇ ਜ਼ਿੰਦਗੀ ਹਰਾਮ ਕਰਤੀ ਆ। ਇਹੋ ਜਿਹੀ ਸੱਸ ਤੇ ਰੱਬ ਨਾ ਹੀ ਦਵੇ ਕਿਸੇ ਨੂੰ। ਪਤਾ ਨਹੀਂ ਹੁਣ ਇਹਨੇ ਕਿੱਥੇ ਕਿਹੜੀ ਚੀਜ਼ ਰੱਖੀ ਆ। ਮੈਨੂੰ ਇਹਨੇ ਗਾਲਾਂ ਫੇਰ ਕੱਢੀ ਜਾਣੀਆਂ। ਪਾਣੀ ਰਿੱਝ ਰਿੱਝ ਕਮਲਾ ਹੋਣ ਡਿਆ।
ਉੱਚੀ ਬੋਲੀ ਮੈਂ। ਓਦਾਂ ਵੇਖ ਲਾ ਕਿੱਡੀ ਚਲਾਕ ਵਾ ਨਾ। ਵੇਖ ਲਾ ਹੁਣ ਤੈਨੂੰ ਦੋ ਚਾਰ ਦਿਨ ਹੋਏ ਆਈ ਨੂੰ ਤੇ ਆਪਣੇ ਰੰਗਾਂ 'ਚ ਲਾ ਕੇ ਰੱਖਿਆ ਨਾ ਮੁੰਡੇ ਨੂੰ।
ਆਹੋ। ਆਹੋ।
ਤੇਰੇ ਲਾਗੇ ਬੈਠਾ ਕਿਤੇ ਬਸ਼ਰਮ ਜਿਹਾ ਮਿੰਟ ਵੀ ਵੀ ਭੈਣ ਆਈ ਤੇ ਮੈਂ ਬਵਾਂ।
ਮੈਂ ਨਹੀਂ, ਮੈਂ ਬੈਠੀ ਸੀ ਅੰਦਰ ਤੇ ਮੈਂ ਤੇ ਆਖਿਆ, ਮੈਂ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿਓ ਵੀ ਚੱਲ ਜੇ ਨਹੀਂ ਚੈਨੀ ਤੇ।
ਹੂੰ ਆਹੋ।
ਤੇ ਕਹਿੰਦੇ ਨਹੀਂ, ਕਹਿੰਦੇ ਮੰਮੀ ਤੋਂ ਲੈ ਲਈ।
ਹਾਂ, ਮੰਮੀ ਕੋ ਲੈ ਲਈ।
ਵੀਰ ਕਹਿੰਦੇ। ਤੇ ਮੈਂ ਕਿਹਾ ਚੱਲ ਤੁਸੀਂ ਕਰ ਲਿਓ ਗੱਲ।
ਨਹੀਂ ਨਹੀਂ, ਤੂੰ ਇਹਦੇ ਕੋਈ ਮੰਗ, ਇਹਦੇ ਕੋਲ ਹੈਗੇ ਮਹੀਨੇ ਜੇ ਕੋਈ ਚੈਨੀ ਲਵਾ ਕੇ ਖੜਨੀ ਇਹਦੀ ਜਿਹੜੀ ਲਿਆ ਕੇ ਇਹਨੇ ਚੋਰੀ ਪਾਈ ਨਾ ਅੱਜ। ਆਹੋ, ਨਹੀਂ ਹੁਣ ਚੱਲ ਵਧੀਆ ਗੱਲ, ਤੂੰ ਚੈਨ ਲਵਾ ਕੇ ਜਾਣੀ ਆ।
ਆਹੋ, ਨਹੀਂ ਹੁਣ ਵੇਹਨੇ ਆ ਕੀ ਕਰਦੇ ਆ। ਕਹਿੰਦੇ ਤਾਂ ਹੈਗੇ ਆ।
ਨਹੀਂ ਕਰਦੇ ਕਰਾਉਂਦੇ ਕੀ ਆ, ਤੂੰ ਕਹਿ ਨਾ ਜੁਰਤ ਨਾ ਦਊਗਾ ਕਿ ਤੇਰਾ ਭਰਾ ਦੇਊਗਾ ਕਿਉਂ ਨਾ ਦੱਸ।
ਮੈਂ ਤੇ ਕਿਹਾ ਸੀ, ਮੈਂ ਕਿਹਾ ਪੰਜਾਹ ਹਜ਼ਾਰ ਰੁਪਈਆ ਦੇ ਦਿਓ ਫਿਰ।
ਆਹੋ, ਪੰਜਾਹ ਹਜ਼ਾਰ ਰੁਪਈਆ ਇਹਨੇ ਕਿੱਥੋਂ ਦੇਣਾ?
ਤੇ ਉਹ ਕਹਿੰਦੇ ਮੰਮੀ ਤੋਂ ਲਓ।
ਮੰਮੀ ਨੂੰ ਫੜਾਏ ਆ ਗਾੜੀ ਮੈਨੂੰ ਜਿਹੜੇ ਫੜਾਏ ਚਾਰ, ਉਹ ਮੁੜ ਕੇ ਹੁਣੇ ਖਰਚ ਗਿਆ ਸਾਰੇ, ਤੇ ਫਿਰ ਕਿੱਥੋਂ ਖਰਚਾ ਕਰਨਾ ਇਹਨੇ?
ਕਹਿੰਦੇ ਮੰਮੀ ਨਾਲ ਕਰ ਲਾਂਗੇ ਗੱਲ।
ਤੇ ਤਿੰਨ ਚਾਰ ਮਹੀਨੇ ਰਹਿਣਾ ਵਾ।
ਬਾਕੀ ਮੈਨੂੰ ਭਾਬੀ ਲੱਗਦਾ ਨਹੀਂ ਕੰਮ ਕੁਮ ਕਰਦੀ, ਉਦੋਂ ਜ਼ਿਆਦਾ ਤੁਸੀਂ ਕਰ ਲੈਂਦੇ ਜੇ।
ਕਿੱਥੇ ਇਹੋ ਜਿਹਾ ਹੀ ਕਰਦੀ ਆ ਕੰਮ ਕੁੰਮ ਤੇ ਛੱਡ ਦੇ ਉਹਦੀਆਂ ਗੱਲਾਂ।
ਤੁਰ ਫਿਰ ਕੇ ਉਦੋਂ ਜ਼ਿਆਦਾ ਤੁਸੀਂ ਕਰ ਲੈਂਦੇ ਆ।
ਮੇਰੇ ਗੋਡਿਆਂ ਦੀ ਗਰੀਸ ਘਸਾਤੀ ਇਹਨੇ ਤੋਰ ਤੋਰ ਕੇ, ਐਨੂੰ ਉਹ ਫੜਾਈ ਮੰਮੀ, ਉਹ ਫੜਾਈ, ਏਦਾਂ ਕਹਿ ਛੱਡਦੀ ਉਹ ਚੀਜ਼ਾਂ ਨੂੰ।
ਜੇ ਲੈ ਉਹ ਨਾ ਜੇ ਤੁਸੀਂ ਲੜਾਈ ਕਰਨੀ ਹੁੰਦੀ ਆ ਤੇ ਉਦੋਂ ਜ਼ਿਆਦਾ ਤੁਸੀਂ ਕੰਮ ਕਰ ਲੈਂਦੇ ਜੇ।
ਲੜਨ ਨੂੰ ਹੀ ਆ ਬੜੀ ਸ਼ੇਰ, ਲੜਨ ਨੂੰ ਭਾਵੇਂ ਇਹਨੂੰ ਦੋ ਜਾਣਿਆਂ ਨਾਲ ਡਾਲਾ ਕੱਲੀ ਨੂੰ, ਫਿਰ ਤੇ ਇਹਨੇ ਆਖਣਾ ਵੀ ਮੈਂ ਵਾਧੂ ਆ।
ਹੂੰ।
ਏਦਾਂ ਕਰਦੀ ਹੋਈ ਇੱਥੇ ਵੇਖ ਲਈ ਤੂੰ ਵੀ।
ਆਹ ਵੇਖਣ ਨਹੀਂ ਆ ਜਿੱਦਣ ਦੀ ਆਈ ਆ।
ਆਹੋ, ਕੰਮ ਵੇਖਿਆ ਕਿੰਨਾ ਕੁ ਕਰਦੀ ਆ, ਕੰਮ ਚੋਰ ਇੱਕ ਨੰਬਰ।
ਆ ਕੰਮ ਤੇ ਉੱਤੇ ਉੱਤੇ ਹੀ ਕਰਦੇ ਆ, ਵੇਖ ਹੀ ਲਿਆ।
ਰੋਟੀ ਬਣਾਉਣੀ ਉਹ ਨੀ ਚੱਜ ਦੀ ਆਉਂਦੀ। ਚਾਹ ਪਿਆਈ ਤੇ ਵੇਖੀ ਆ ਨਾ ਤੂੰ ਕਿੱਦਾਂ ਦੀ ਪਿਆਤੀ, ਨਾ ਚਾਹ ਬਣਾਉਂਦੀ ਚੱਜ ਦੀ, ਨਾ ਸਬਜ਼ੀ ਪੰਗਲ ਪਾਣੀ।
ਆਹੋ, ਚਾਹ ਵੀ ਨਹੀਂ ਕਰਦੀ। ਹੂੰ।
ਮੈਂ ਜੀ ਸ਼ਹਿਰ ਦੀ ਆ, ਮੈਂ ਜੀ ਸ਼ਹਿਰ ਦੀ। ਸ਼ਹਿਰ ਚ ਏਦਾਂ ਖਾਂਦੇ ਲੋਕੀ ਕੱਚੇ ਪਲੱਚੇ?
ਲੈਨੇ ਆ। ਆਹੋ, ਏਦਾਂ ਹੀ ਤੇ ਕੀ ਪਤਾ ਹੁਣ ਕਿੱਦਾਂ ਦੀ ਰੋਟੀ ਖਾ ਲੈਂਦੇ ਨੇ ਸ਼ਹਿਰ ਚ ਏਦਾਂ ਬਣਾ ਕੇ।
ਤੂੰ ਹੁਣ ਮੇਰੀ ਸੁਣ ਲੈ ਗੱਲ, ਪੈਸੇ ਪੂਸੇ ਨਹੀਂ ਇਹਨੇ ਤੈਨੂੰ ਦੇਣੇ, ਮੇਰੇ ਕੋਲ ਦਵਾਉਣੇ ਆ। ਤੂੰ ਇਹਦੇ ਕੋਲੋਂ ਚੈਨੀ ਲਵਾ ਕੇ ਖੜ, ਚੈਨੀ ਦੀ ਕੁੰਡੀ ਉੱਥੇ ਰੱਖਣੀ, ਚੈਨੀ ਨਹੀਂ ਛੱਡਣੀ,
ਹਾਂਜੀ। ਠੀਕ ਆ ਮੰਮੀ ਜੀ।
ਠੀਕ ਹੈ? ਤੂੰ ਇਹਦੇ ਵੈਰ ਪੈ ਜਾ, ਮੁੰਡੇ ਨੂੰ ਕਹਿ, ਆਪਣੇ ਭਰਾ ਨੂੰ ਕਹਿ, ਇਹਨੂੰ ਨਾ ਕਹੀਂ ਤੂੰ। ਇਹਨੇ ਤੇ ਹੋਰ ਕੁੱਟ ਲੈਣੀ ਆ ਵੀ ਮੈਨੂੰ- ਮੇਰੇ ਕੋਲ ਖੁਸ਼ ਨਾ ਜਾਵੇ। ਜੇ ਇਹਦੇ ਕੰਨਾਂ ਤੱਕ ਆਵਾਜ਼ ਪਹੁੰਚ ਗਈ ਨਾ ਚੈਨੀ ਦੀ, ਤੇ ਇਹਨੇ ਨੀ ਉਹ ਦੇਣੀ।
ਹੂੰ ਹੂੰ।
ਵੇਖੀ ਪੁੱਤ, ਡਿੱਗ ਨਾ ਪਵੀਂ।
ਚਲੋ।
ਏਦਾਂ ਦੀ ਕੰਮ ਚੋਰ ਇਹ ਤੇ ਬਹੁਤ। ਚੈਨੀਆਂ ਪਵਾ ਕੇ ਇਹਨੂੰ ਮੈਂ ਘਮਾਉਣੀ ਆ ਇੱਥੇ।
ਨਹੀਂ, ਵੀਰ ਨੂੰ ਕਿਹਾ ਸੀਗਾ ਤੇ ਵੀਰ ਕਹਿੰਦੇ ਕੋਈ ਨੀ ਐ ਤੁਹਾਨੂੰ ਅਗਲੀ ਵਾਰ ਲਿਆ ਦਾਂਗੇ।
ਅਗਲੀ ਵਾਰ ਕਿਹਨੇ ਵੇਖਿਆ? ਐਰਕਾਂ ਉਹਦੇ ਲਈ ਚੈਨੀਆਂ ਲੈ ਆ, ਅਗਲੀ ਵਾਰ ਉਹਦੇ ਲਈ ਸੈੱਟ ਲੈ ਆਊਗਾ ਤੇ ਸਾਨੂੰ ਫੇਰ ਅਗਲੇ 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 ਤੇ ਲਾ ਛੱਡੇ।
ਉਹੀ ਤੇ ਮੈਂ ਕਿਹਾ ਮੈਂ ਵੀ ਅਗਲੀ ਵਾਰ ਕਿਹਨੇ ਵੇਖਿਆ।
ਮੁੜ ਕੇ ਕਿਹਨੇ ਦੇਣੀਆਂ ਵਾ? ਹੁਣ ਨੀ ਸਾਂਝੇ ਘਰ ਚੋਂ ਕੁਛ ਦਿੱਤਾ ਤੇ ਚੱਜ ਨਾਲ। ਚਲ ਕੋਈ ਨੀ, ਵੇਂਦੀ ਤੇ ਵੇ ਤੁਰੀ ਫਿਰਦੀ ਕਿੱਦਾਂ ਆਪਣੇ ਵੱਲ, ਕੰਮ ਉਧਰ ਕਰਦੀ ਓ ਤੇ ਵੇਂਦੀ ਆਸੇ ਪਾਸੇ ਇੱਧਰ ਨੂੰ ਟੇਢੀ ਜਿਹੀ ਗੱਲਾਂ ਸੁਣਦੀ ਓ।